ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ, ਆ ਬਾਦਲ ਪਰਿਵਾਰ, ਇਹਨਾਂ ਨੂੰ ਪੁੱਛਿਆ ਗਿਆ ਸੀ, ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆ, ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ, ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ?
ਵੈਸੇ ਤਾਂ ਰਵਨੀਤ ਸਿੰਘ ਬਿੱਟੂ ਨੂੰ ਪੰਜਾਬ ਤੇ ਪੰਜਾਬੀ ਸੀਰੀਅਸ ਲੈਂਦੇ ਹੀ ਨਹੀਂ।
ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬਹਿੰਦੇ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ, ਇਹ ਬਿੱਲ ਬੜੇ ਵਧੀਆ ਹੈ।
ਜਿਹੜਾ ਕਿਸੇ ਸਮੇਂ ਕਹਿੰਦਾ ਸੀ ਕਿ ਜੇ ਮੈਨੂੰ ਬੀਜੇਪੀ ਦਾ ਕੋਈ ਲੀਡਰ ਲੱਭ ਜੇ ਮੈਂ ਇਹਦੇ ਚਪੇੜੇ ਮਾਰਾਂ, ਅੱਜ ਪਾਲਸਾਂ ਕਰ ਕਰਕੇ ਹੁਣ ਸਟੇਜ ਤੇ ਊਟ ਪਟੂੰਗ ਬਿਆਨ ਦੇਈ ਜਾਂਦਾ।
ਇੱਕ ਗੱਲ ਮੈਂ ਜ਼ਰੂਰ ਮੈਂ ਛੇੜਨੀ ਨਹੀਂ ਚਾਹੁੰਦਾ ਸੀ, ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ, ਆ ਬਾਦਲ ਪਰਿਵਾਰ, ਇਹਨਾਂ ਨੂੰ ਪੁੱਛਿਆ ਗਿਆ ਸੀ, ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆ, ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ, ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ, ਕੀ ਮਜ਼ਦੂਰਾਂ ਨਾਲ ਗੱਲ ਕਰ ਲਈ, ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ? ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬਹਿੰਦੇ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ, ਇਹ ਬਿੱਲ ਬੜੇ ਵਧੀਆ ਹੈ। ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ। ਮੈਨੂੰ ਯਾਦ ਆ, ਮੈਂ ਸਭ ਤੋਂ ਪਹਿਲਾ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ। ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ, ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ, ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਤਾਂ ਕਿਸਾਨਾਂ ਖਾਤਰ ਚਾਹੁੰਦਾ ਸੀ, ਜੇ ਕਿਸਾਨ ਨਾਰਾਜ਼ ਨੇ ਮੈਂ ਕਾਹਦੇ ਲਈ ਬਿੱਲ ਲਿਆਉਣਾ? ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ, ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ 'ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਆ।
ਵੈਸੇ ਤਾਂ ਰਵਨੀਤ ਸਿੰਘ ਬਿੱਟੂ ਨੂੰ ਪੰਜਾਬ ਤੇ ਪੰਜਾਬੀ ਸੀਰੀਅਸ ਲੈਂਦੇ ਹੀ ਨਹੀਂ, ਕਿਉਂਕਿ ਉਹ ਜਿਹੋ ਜਿਹੀ ਕੈਟਾਗਰੀ ਦਾ ਬੰਦਾ, ਪਤਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਕਿਹੜੀ ਉਹਦੇ 'ਚ ਖੂਬੀ ਲੱਭ ਗਈ ਜਿਹੜਾ ਹਾਰਨ ਦੇ ਬਾਵਜੂਦ ਵੀ ਉਹਨੂੰ ਸੈਂਟਰ 'ਚ ਮਿਨਿਸਟਰ ਬਣਾਤਿਆ। ਤੇ ਜਿਹੜਾ ਕਿਸੇ ਸਮੇਂ ਕਹਿੰਦਾ ਸੀ ਕਿ ਜੇ ਮੈਨੂੰ ਬੀਜੇਪੀ ਦਾ ਕੋਈ ਲੀਡਰ ਲੱਭ ਜੇ ਮੈਂ ਇਹਦੇ ਚਪੇੜੇ ਮਾਰਾਂ, ਅੱਜ ਪਾਲਸਾਂ ਕਰਨ ਕਰਕੇ ਹੁਣ ਸਟੇਜ ਤੇ ਊਟ ਪਟੂੰਗ ਬਿਆਨ ਦੇਈ ਜਾਂਦਾ। ਕਹਿੰਦਾ ਤਿੰਨ ਖੇਤੀ ਕਾਨੂੰਨ ਬਿੱਲ, ਲਓ ਜੀ ਅਕਾਲੀ ਦਲ ਗੁੰਮਰਾਹ ਕਰੀ ਗਿਆ। ਕਹਿੰਦਾ ਪ੍ਰਧਾਨ ਮੰਤਰੀ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਡੇਢ ਸਾਲ ਇਹਨਾਂ ਦਾ ਕਿ ਕਿਸਾਨ ਇਹ ਚਾਹੁੰਦੇ ਨਹੀਂ ਬਿੱਲ। ਕਹਿੰਦਾ ਬੜੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਨੇ ਵਾਪਸ ਲੈ ਲਏ। ਡੇਢ ਸਾਲ ਯਾਰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਤਲਬ ਡੇਢ ਸਾਲ ਬਾਅਦ ਜਾ ਕੇ ਪਤਾ ਚੱਲਿਆ ਕਿ ਕਿਸਾਨ ਇਹ ਬਿੱਲ ਚਾਹੁੰਦੇ ਨਹੀਂ। ਅਕਾਲੀ ਦਲ ਤਾਂ ਪਹਿਲੇ ਦਿਨ ਹੀ ਗਾਹ ਪਾਉਂਦਾ ਸੀ ਕਿ ਭਾਈ ਇਹ ਵਾਪਸ ਲਓ। ਪਹਿਲੇ ਦਿਨ ਹੀ ਮੀਟਿੰਗ ਦੇ ਵਿੱਚ ਅਕਾਲੀ ਦਲ ਨੇ ਕਹਿਤਾ ਸੀ ਕਿ ਜੇ ਤੁਸੀਂ ਵਾਪਸ ਨਾ ਲਏ, ਜੇ ਕਿਸਾਨਾਂ ਨੂੰ ਸੈਟੀਸਫਾਈ ਨਾ ਕੀਤਾ, ਜੇ ਕਿਸਾਨਾਂ ਦੇ ਰਜ਼ਾਮੰਦੀ ਦੇ ਨਾਲ ਆਪਾਂ ਇਹ ਕੰਮ ਨਾ ਕਰਿਆ, ਰਜ਼ਾਮੰਦੀ ਤੋਂ ਖਿਲਾਫ ਗਏ, ਤਾਂ ਅਸੀਂ ਅਸਤੀਫਾ ਵੀ ਦੇਵਾਂਗੇ ਤੇ ਸਮਝੌਤਾ ਵੀ ਤੋੜਾਂਗੇ। ਤੇ ਅਕਾਲੀ ਦਲ ਨੇ ਤਿੰਨ ਖੇਤੀ ਕਾਨੂੰਨਾਂ ਦੇ ਬਦਲੇ ਵਜ਼ੀਰੀਆਂ ਛੱਡੀਆਂ ਨੇ ਤੇ ਤੇਰੇ ਵਾਂਗ ਪਾਲਸਾ ਮਾਰ ਕੇ ਵਜ਼ੀਰੀਆਂ ਲਈਆਂ ਨਹੀਂ, ਸਮਝੌਤੇ ਤੋੜੇ ਨੇ ਉਹਨਾਂ ਕਾਨੂੰਨ ਕਾਲੇ ਕਾਨੂੰਨਾਂ ਕਰਕੇ। ਤੇ ਉਹ ਪੂਰੇ ਦੇਸ਼ ਦੇ ਕਾਨੂੰਨ ਸੀ, ਪੂਰੇ ਦੇਸ਼ ਦੇ ਵਿੱਚ ਰੌਲਾ ਪਿਆ ਹੋਇਆ ਸੀ ਸਾਰਾ। ਇੱਕ ਸਾਲ ਤੋਂ ਵੱਧ ਤਾਂ ਦਿੱਲੀ ਬੈਠੇ ਰਹੇ ਤੇ ਅੱਜ ਤੁਸੀਂ ਊਟ ਪਟੂੰਗੇ ਬਿਆਨ, ਮਤਲਬ ਕੁਝ ਵੀ ਬੋਲ ਦੋਗੇ ਬਿਨਾਂ ਮਤਲਬ ਤੇ। ਉਦੋਂ ਤੁਸੀਂ ਕਹਿੰਦੇ ਸੀ ਕਿ ਮੈਨੂੰ ਕੋਈ ਬੀਜੇਪੀ ਦਾ ਲੀਡਰ ਲੱਭ ਜੇ ਮੈਂ ਚਪੇੜੇ ਮਾਰੂੰਗਾ, ਇਹੋ ਜਿਹੀ ਭਾਸ਼ਾ ਵਰਤਦੇ ਸੀ। ਮਤਲਬ ਤੁਹਾਨੂੰ ਆਪਣੇ ਬਿਆਨਾਂ ਤੇ ਕੰਟਰੋਲ ਕਰਨਾ ਚਾਹੀਦਾ, ਨਹੀਂ ਤੁਹਾਡੇ ਖਿਲਾਫ ਇੰਨਾ ਕੁਝ ਬੋਲਣ ਨੂੰ ਆ। ਤੁਹਾਡੇ ਪਰਿਵਾਰ ਨੇ ਜੋ ਕੁਝ ਕੀਤਾ ਹੋਇਆ ਨਾ ਸਿੱਖਾਂ ਦੇ ਨਾਲ, ਇੱਕ ਪੀੜ੍ਹੀ ਮਾਰੀ ਹੋਈ ਆ ਗੋਲੀਆਂ ਮਾਰ ਮਾਰ ਕੇ, ਉੱਥੇ ਤਾਂ ਤੁਹਾਡੀ ਆਵਾਜ਼ ਨਹੀਂ ਨਿਕਲਦੀ, ਉੱਥੇ ਤਾਂ ਚੂੰ ਵੀ ਨਹੀਂ ਕਰਦੇ। ਉੱਥੇ ਬੋਲੋ ਨਾ ਜਰਾ ਮਾੜਾ ਜਿਹਾ, ਪਤਾ ਲੱਗੇ ਕਿ ਕਿਹੜੇ ਭਾਅ ਬੀਤਦੀ ਆ। ਸੋ ਇਸ ਲਈ ਭਾਰਤੀ ਜਨਤਾ ਪਾਰਟੀ ਨੂੰ ਵੀ ਅਪੀਲ ਆ ਕਿ ਇਹ ਬੰਦੇ ਨੂੰ ਨੱਥ ਪਾ ਕੇ ਰੱਖੋ, ਊਟ ਪਟੂੰਗ ਬਿਆਨ ਦੇ ਕੇ ਐਵੇਂ ਇੱਥੇ ਮਾਹੌਲ ਨਾ ਖਰਾਬ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।